ਤੱਤਾ ਤੱਤਾ ਗੁੜ ਖਾਣ ਨੂੰ ਕਿਹਦਾ ਨਹੀਂ ਜੀ ਕਰਦਾ। ਆਓ ਦੋਸਤੋ, ਵਿਖਾਉਣੇ ਆ ਤੁਹਾਨੂੰ ਅੱਜ ਇੱਕ ਪਿੰਡ ਦੀ ਘੁਲਾੜੀ ਤੇ ਗੁੜ ਕਿਵੇਂ ਗੰਨੇ ਤੋਂ ਬਣਾਇਆ ਜਾਂਦਾ। ਇਹ ਗੁੜ ਆ ਗੰਨੇ ਤੋਂ ਬਣ ਰਿਹਾ। ਆਮ ਤੌਰ ਤੇ ਜਿਹੜੇ ਵਪਾਰਕ ਲੋਕ ਆ, ਉਹ ਵਿੱਚ ਖੰਡ, ਘਟੀਆ ਕਿਸਮ ਦੀ ਖੰਡ ਮਿਕਸ ਕਰਕੇ ਜਿਹੜਾ ਗੁੜ ਬਣਾਉਂਦੇ ਆ, ਜੋ ਖਾਣ ਯੋਗ ਨਹੀਂ ਹੁੰਦਾ। ਪਰ ਇਹ ਜਿਹੜਾ ਗੁੜ ਬਣ ਰਿਹਾ, ਇਹ ਪਿਓਰ ਗੰਨੇ ਦੇ ਰਸ ਤੋਂ ਇੱਥੇ ਬਣਦਾ ਅਤੇ ਉਹ ਗੰਨਾ ਘੁਲਾੜੀ ਦੇ ਵਿੱਚ ਰੁੱਗ ਉਹਦਾ ਲਗਾਇਆ ਜਾ ਰਿਹਾ ਅਤੇ ਇੱਧਰ ਚੁਬੱਚਾ ਬਣਿਆ ਹੋਇਆ, ਜਿਹਦੇ ਵਿੱਚ ਉਹ ਸਾਹਮਣੇ ਰਸ ਗੰਨੇ ਦਾ ਪੈ ਰਿਹਾ ਅਤੇ ਇਹ ਰਸ ਇੱਥੇ ਜਮ੍ਹਾਂ ਹੋ ਰਿਹਾ ਚੁਬੱਚੇ ਵਿੱਚ ਅਤੇ ਅੱਗੋਂ ਇਸ ਦੇ ਨਾਲ ਜਿਹੜੀ ਪਾਈਪ ਲੱਗੀ ਹੈ, ਆਹ ਦਿਸ ਰਹੀ ਤੁਹਾਨੂੰ, ਇਹ ਸਿੱਧੀ ਉੱਥੇ ਕੜਾਹਿਆਂ ਤੱਕ ਜਾਂਦੀ ਹੈ, ਜਿੱਥੇ ਰਸ ਨੂੰ ਕਾੜ੍ਹ ਕੇ ਗੁੜ ਬਣਾਇਆ ਜਾਂਦਾ। ਇਸ ਥਾਂ ਤੋਂ ਜਿਹੜਾ ਭੱਠੀ ਨੂੰ ਝੋਕਾ ਲਗਾਇਆ ਜਾਂਦਾ ਹੈ। ਆਹ ਪੱਛੀ ਪਈ ਹੈ ਜਿਹੜੀ ਗੰਨੇ ਤੋਂ ਵੇਸਟ ਹੁੰਦੀ ਹੈ, ਗੰਨਾ ਪੀੜਨ ਤੋਂ ਬਾਅਦ ਉਹ ਵੇਸਟ ਬਣਦਾ, ਉਹਨੂੰ ਪੱਛੀ ਕਿਹਾ ਜਾਂਦਾ ਅਤੇ ਇਹ ਬਾਲਣ ਦੇ ਕੰਮ ਆਉਂਦੀ ਹੈ, ਕਿਉਂਕਿ ਗੰਨੇ ਵਿੱਚ ਈਥਾਨੋਲ ਹੁੰਦਾ ਜੋ ਜਲਨਸ਼ੀਲ ਪਦਾਰਥ ਹੈ ਅਤੇ ਇਹ ਬਹੁਤ ਵਧੀਆ ਬਾਲਣ ਹੁੰਦਾ ਜਿਹੜਾ ਇਹ ਬਾਲ ਕੇ ਜਿਹੜਾ ਸੇਕ ਦਿੰਦਾ ਕੜਾਹਿਆਂ ਨੂੰ ਅਤੇ ਕੜਾਹਿਆਂ ਵਿੱਚ ਰਸ ਜਿਹੜਾ ਉਹ ਕੱਢਦਾ। ਅਤੇ ਇਹ ਜਿਹੜਾ ਗੰਨਾ ਪੀੜਨ ਤੋਂ ਬਾਅਦ ਜਿਹੜਾ ਉਹ ਪੱਛੀ ਬਾਹਰ ਨਿਕਲਦੀ ਆ, ਉਹ ਪਿੱਛੇ ਗੱਡੀ 'ਤੇ ਲੋਡ ਕੀਤੀ ਜਾ ਰਹੀ ਹੈ ਅਤੇ ਇਹ ਟਰੈਕਟਰ ਨਾਲ ਫਿਰ ਬਾਹਰ ਉੱਥੇ ਪਾਸੇ ਖਿਲਾਰ ਕੇ ਇਸ ਨੂੰ ਸੁਕਾਇਆ ਜਾਊਗਾ ਅਤੇ ਫਿਰ ਇਹ ਬਾਲਣ ਦੇ ਕੰਮ ਆਊਗੀ। ਆਹ ਜਿਹੜੀ ਹੈ ਭੱਠੀ ਦਾ ਧੂੰਆਂ ਇੱਥੋਂ ਦੀ ਨਿਕਲਦਾ, ਚਿਮਨੀ ਹੈ ਇਹ। ਅਤੇ ਆਹ ਜਿਹੜੀ ਮੈਦਾਨ 'ਚ ਹੈ, ਇਹ ਪੱਛੀ ਖਿਲਾਰੀ ਹੋਈ ਹੈ ਸੁੱਕਣ ਵਾਸਤੇ। ਇਹ ਇਸ ਤਰ੍ਹਾਂ ਖਿਲਾਰ ਕੇ ਸੁੱਕ ਜਾਊਗੀ ਅਤੇ ਫਿਰ ਇਸ ਨੂੰ ਇਕੱਠਾ ਕਰਕੇ ਭੱਠੀ ਦੇ ਵਿੱਚ ਬਾਲਣ ਵਰਤਣ ਵਾਸਤੇ ਇਹਨੂੰ ਵਰਤਿਆ ਜਾਊਗਾ। ਅਤੇ ਇੱਥੇ ਜਿਹੜਾ ਆ ਹੁਣ ਕੜਾਹੇ ਲੱਗੇ ਹੋਏ ਆ, ਉਹ ਗੁੜਵਾਈ, ਇਹਨੂੰ ਗੁੜਵਾਈ ਕਿਹਾ ਜਾਂਦਾ, ਜਿਹੜਾ ਗੁੜ ਬਣਾਉਣ ਵਾਲਾ ਹੁੰਦਾ।
ਉਹ ਭਿੰਡੀ ਦਾ ਰਸ ਜਿਹੜਾ ਵਿੱਚ ਪਾ ਰਿਹਾ ਇਹਦੇ ਗੰਨੇ ਦੇ ਰਸ ਦੇ, ਜਿਹਦੇ ਨਾਲ ਮੈਲ ਜਿਹੜੀ ਗੁੜ ਦੇ ਉੱਪਰ ਆਉਂਦੀ ਹੈ ਉਹ ਜਿਹੜੀ ਉੱਪਰ ਆ ਜਾਂਦੀ ਹੈ ਅਤੇ ਉਸਨੂੰ ਫਿਰ ਲਾਹਿਆ ਜਾਂਦਾ। ਆਹ ਜਿਹੜਾ ਸੰਦ ਆ ਉਹਦੇ ਹੱਥ ਵਿੱਚ, ਇਸ ਨੂੰ ਡੋਰਾ ਕਹਿੰਦੇ ਆ। ਇਹਦੇ ਨਾਲ ਉਹ ਕੜਾਹੇ 'ਚੋਂ ਜਿਹੜਾ ਚੁਬੱਚੇ 'ਚੋਂ ਰਸ ਆਉਂਦਾ, ਉਹਨੂੰ ਦੂਸਰੇ ਕੜਾਹੇ 'ਚ ਪਾ ਰਿਹਾ ਅਤੇ ਇਸ ਦੂਸਰੇ ਕੜਾਹੇ 'ਚੋਂ ਫਿਰ ਤੀਸਰੇ ਕੜਾਹੇ 'ਚ ਜਿਹੜਾ ਰਸ ਕੱਢ ਕੇ ਅਤੇ ਫਿਰ ਉਹ ਜਿਹੜਾ ਆਖਰ ਵਿੱਚ ਗੁੜ ਦਾ ਰੂਪ ਧਾਰਨ ਕਰਦਾ। ਇਹ ਦੇਖੋ, ਹੁਣ ਉਹ ਦੂਜੇ ਕੜਾਹੇ ਵਿੱਚ ਜਿੱਥੇ ਗੁੜ ਬਣਨਾ ਕੱਢ ਕੇ ਉੱਧਰ ਰਸ ਨੂੰ ਪਾ ਰਿਹਾ ਡੋਰੇ ਨਾਲ ਅਤੇ ਭਾਫਾਂ ਨਿਕਲ ਰਹੀਆਂ ਗਰਮੈਸ਼ ਨਾਲ, ਉੱਧਰੋਂ ਥੱਲੇ ਅੱਗ ਬਲ ਰਹੀ ਆ। ਇਹ ਜਿਹੜਾ ਗੋਲ ਗੋਲ ਤੁਸੀਂ ਦੇਖਦੇ, ਇਹਨੂੰ ਕੁੰਡ ਕਹਿੰਦੇ ਆ। ਇਹਦੇ ਵਿੱਚ ਗੁੜ ਜਦੋਂ ਉਹਦੇ ਕੜਾਹੇ ਵਿੱਚ ਕੱਢ ਜਾਊਗਾ ਅਤੇ ਉਹਨੂੰ ਕੱਢ ਕੇ ਅਤੇ ਫਿਰ ਕੁੰਡ 'ਚ ਪਾਇਆ ਜਾਊਗਾ, ਇਸ ਕੁੰਡ ਵਿੱਚ। ਅਤੇ ਇਹ ਫਿਰ ਜਦੋਂ ਕੁੰਡ ਤੋਂ ਸੁਕਾ ਕੇ ਉਹਨੂੰ ਅਤੇ ਫਿਰ ਉਹ ਜਿਹੜਾ ਉਹਦੀਆਂ ਭੇਲੀਆਂ ਕਹਿ ਦਿੰਦੇ ਆਪਾਂ ਉਹਨਾਂ ਨੂੰ, ਉਹ ਬਣ ਜਾਣਗੀਆਂ ਅਤੇ ਫਿਰ ਉਹ ਗੁੜ ਜਿਹੜਾ ਸੁੱਕ ਕੇ ਆਪਦਾ। ਇਹ ਤੁਸੀਂ ਦੇਖ ਰਹੇ ਜੋ ਇਹ ਸ਼ੱਕਰ ਬਣ ਰਹੀ ਆ। ਸ਼ੱਕਰ ਨੂੰ ਹਿਲਾਇਆ ਜਾ ਰਿਹਾ, ਉਸਨੂੰ ਬਰੀਕ ਕੀਤਾ ਜਾ ਰਿਹਾ ਤਾਂ ਕਿ ਉਹਦੀ ਡਲੀ ਨਾ ਬਣੇ। ਅਤੇ ਉਸਨੂੰ ਜਦੋਂ ਇਹ ਸੁੱਕੀ ਅਤੇ ਫਿਰ ਇਸ ਨੂੰ ਜਿਹੜਾ ਪੈਕ ਕਰ ਲਿਆ ਜਾਵੇਗਾ। ਅਤੇ ਇਹ ਹੁਣ ਉੱਥੇ ਇਹ ਕੰਮ ਚੱਲ ਰਿਹਾ ਸ਼ੱਕਰ ਬਣਾਉਣ ਦਾ। ਅਤੇ ਉੱਧਰ ਦੂਸਰਾ ਇਹ ਹੁਣ ਸ਼ੱਕਰ ਨੂੰ ਮਲ ਕੇ ਬਰੀਕ ਕਰ ਰਿਹਾ ਬਿਲਕੁਲ, ਤਾਂ ਕਿ ਇਹਦੇ ਵਿੱਚ ਡਲੀ ਨਾ ਰਵੇ ਅਤੇ ਇਹ ਆਪਦਾ ਜਿਹੜਾ ਇਹਦਾ ਬਰੀਕੀ 'ਚ ਇਹ ਬਣ ਜਾਵੇ। ਨਾਲੇ ਤਾਂ ਉਹ ਸੁੱਕ ਰਹੀ ਹੈ, ਨਾਲੇ ਉਸਨੂੰ ਬਰੀਕ ਕੀਤਾ ਜਾ ਰਿਹਾ ਅਤੇ ਉਹ।